Welcome ਬਾਈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਵੀਰੇ। ਅੱਜ ਨਾ ਵੀਰੇ ਵੀ ਮਤਲਬ ਕਿ ਅੱਜ ਦਾ ਦਿਨ ਤਾਂ ਹੋ ਗਿਆ ਖਰਾਬ। ਕਲੱਚ ਪਲੇਟ ਖਰਾਬ ਗਈ ਮਸ਼ੀਨ ਦੀ, ਜਦ ਰਿਪੇਅਰ ਟਾਈਮ ਖੁੱਲ੍ਹੀ ਨਹੀਂ ਸੀਗੀ, ਹੁਣ ਅੱਜ ਚੇਂਜ ਕਰੀ ਹੈਗੀ, ਦੇਖਣ ਲੱਗੇ ਆ ਚੱਲਦੀ ਨਹੀਂ। ਪਰ ਮਤਲਬ ਕਿ ਜਿਹੜੀ ਵੀ ਅਸੀਂ ਚੀਜ਼ ਖੋਲ੍ਹਦੇ ਆਂਗੇ, ਪਹਿਲਾਂ ਸਪੀਡ ਚੇਂਜਰ ਖੋਲ੍ਹਿਆ ਸੀ, ਉਹਨੂੰ ਕੀ ਕਹਿੰਦੀ ਵੀ ਉਹ?
ਕਿਹਨੂੰ?
ਆਹ ਸਪੀਡ ਚੇਂਜਰ ਨੂੰ ਕਹਿੰਦਾ ਕਦੇ ਖੋਲ੍ਹਿਆ ਹੀ ਨਹੀਂ।
ਕਦੇ ਖੋਲ੍ਹਿਆ ਹੀ ਨਹੀਂ ਸਾਲਾ।
ਵੀਰੇ ਵੀ ਆਹ ਸਪੀਡ ਚੇਂਜਰ ਵੀ ਕਦੇ ਕਹਿੰਦਾ ਮਾਲਕ ਸਾਨੂੰ ਕਹਿੰਦਾ ਮੋੜ ਕੇ ਕਹਿੰਦਾ ਸਰਦਾਰ ਜੀ ਇਹ ਨਹੀਂ ਕਦੇ ਖੋਲ੍ਹਿਆ।
ਕਦੇ ਖੋਲ੍ਹਿਆ ਹੀ ਨਹੀਂ।
ਦੂਜੇ ਨੰਬਰ ਤੇ ਕਲੱਚ ਪਲੇਟ ਖੋਲ੍ਹੀ, ਮੈਂ ਕਿਹਾ ਸਪਰਿੰਗ ਇਹਦੇ ਕਦੇ, ਕਹਿੰਦਾ ਸਪਰਿੰਗ तो कभी डाला ही नहीं है। ਵੀ ਯਾਰ 2020 ਤੋਂ ਲੈ ਕੇ ਅੱਜ ਤੱਕ ਹਨਾ ਬੰਦੇ ਜਿਹੜੇ ਸੀਜ਼ਨ ਲਾ ਕੇ ਗਏ ਨੇ, ਕਦੇ ਕਲੱਚ ਪਲੇਟ ਦੀ ਪ੍ਰੋਬਲਮ ਆ ਗਈ ਹੋਣੀ, ਪਾਈ ਵੀ ਆ ਉਹਨਾਂ ਨੇ ਇੱਕ ਦੋ ਵਾਰ ਕਹਿੰਦਾ ਕਲੱਚ ਪਲੇਟ, ਪਰ ਸਪਰਿੰਗ ਨਹੀਂ ਕभी ਡਾਲਾ।
ਕੱਲੇ ਕਲੱਚ ਪਲੇਟ ਪਾਤੀ।
ਕੱਲੀ ਕਲੱਚ ਪਲੇਟ ਪਾ ਦਿੰਦੇ ਸੀ, ਸਪਰਿੰਗ। ਹੁਣ ਪ੍ਰੈਸ਼ਰ ਪਲੇਟ ਨਾ ਆਪਾਂ ਨੇ ਭੇਜਤੀ ਕੱਟ ਲਵਾਉਣ, ਘੱਟੋ ਘੱਟ ਵੀ ਉਹ ਤਿੰਨ ਤਿੰਨ ਸੂਤ ਵੀਰੇ ਮਤਲਬ ਕਿ ਡਾਊਨ ਹੋਈ ਪਈ ਹੈਗੀ। ਇਸ ਕਰਕੇ ਇਹੋ ਜਿਹੇ ਹਾਲਾਤ ਨੇਗੇ। ਹੁਣ ਕੀ ਦੱਸੀਏ ਯਾਰ ਲੋਕਾਂ ਬਾਰੇ, ਚਲੋ ਕਿਸੇ ਨੂੰ ਕਹਿਣਾ ਤਾਂ ਚਾਹੀਦਾ ਨਹੀਂ ਹੈ ਨਾ ਮਾੜਾ ਜੋ ਵੀ ਆ, ਪਰ ਮੇਰਾ ਵੀਰੇ ਪਹਿਲਾਂ ਵੀ ਦੱਸਿਆ ਵੀ ਸੀਜ਼ਨ ਲਾ ਕੇ ਜਾਂਦੇ ਨਾ ਆਪਾਂ, ਚਲੋ ਨਹੀਂ ਆਉਣਾ ਗਾਹਾਂ ਨੂੰ, ਉਹ ਗੱਲ ਵੱਖਰੀ ਆ ਲੱਕੀ, ਹਨਾ?
ਇਹ ਤਾਂ ਹੈ।
ਜੇ ਨਹੀਂ ਆਉਣਾ ਗਾਹਾਂ ਨੂੰ, ਉਹ ਗੱਲ ਵੱਖਰੀ ਆ ਵੀਰੇ, ਵੀ ਕੰਮ ਨਾ ਅਗਲੇ ਦਾ ਯਾਰ ਆਪਦੀ ਧਿਆਨ ਰੱਖਿਆ ਕਰੋ।
ਗਾਹਾਂ ਨੂੰ ਨਹੀਂ ਆਉਣਾ, ਗੱਲ ਵੱਖਰੀ।
ਦੂਜੇ ਨੰਬਰ ਤੇ ਆਪਦੀ ਸਮਝ ਕੇ ਚਲਾਇਆ ਕਰੋ ਮਸ਼ੀਨ ਨੂੰ। ਜਿਹੜਾ ਬੰਦਾ ਵੀਰੇ ਰੁਜ਼ਗਾਰ ਨੂੰ ਆਪਦਾ ਆਪਦਾ ਸਮਝ ਕੇ ਚਲਾਊਗਾ ਨਾ, ਉਹ ਬੰਦਾ ਖਤਾ ਨਹੀਂ ਖਾਂਦਾ ਜ਼ਿੰਦਗੀ 'ਚ। ਕਹਿੰਦੇ ਨਹੀਂ ਹੁੰਦੇ ਵੀ ਕੰਮ ਅਰ ਬੰਦੇ ਦਾ ਕਰਮ ਆ, ਜਿਹੜਾ ਬੰਦੇ ਨੂੰ ਕੰਮ ਆ ਨਾ, ਉਹ ਬੰਦੇ ਦਾ ਕਰਮ ਆ। ਇਸ ਕਰਕੇ ਕਹਿੰਦੇ ਆ ਵੀਰੇ ਵੀ ਆਪਦੀ ਕੰਬਾਈਨ ਨਾਲ ਤਾਂ ਯਾਰ ਦੇਖੋ ਮਾਲਕ ਤੁਹਾਡੇ ਨਾਲ ਨਹੀਂ ਹੈ ਵਧੀਆ, ਉਹਦੀ ਬਣ ਰਹੀ ਜਾਂ ਕੁਛ ਵੀ ਲਾ ਲਓ, 100 ਰੀਜ਼ਨ ਹੋ ਜਾਂਦੇ ਨੇ ਹਨਾ। ਕਈ ਵੇਲੇ ਮਾਲਕ ਨੂੰ ਆਪਾਂ ਬੋਲ ਪੈਂਦੇ ਹਾਂ ਜਾਂ ਮਾਲਕ ਆਪਾਂ ਨੂੰ ਬੋਲ ਪੈਂਦਾ, ਪਰ ਰੁਜ਼ਗਾਰ ਨਾਲ ਧੋਖਾ ਨਾ ਕਰੋ। ਜਿਹੜੇ ਰੁਜ਼ਗਾਰ ਤੋਂ ਆਪਾਂ ਮਤਲਬ ਕਿ ਅੱਜ ਦਾ ਪ੍ਰਸ਼ਾਦਾ ਰੋਟੀ ਖਾ ਰਹੇ ਹਾਂਗੇ ਹਨਾ, ਤਾਂ ਉਹਦੇ ਨਾਲ ਧੋਖਾ ਨਾ ਕਰੋ ਵੀ ਰੁਜ਼ਗਾਰ ਨਾਲ ਬੇਈਮਾਨੀ ਕਰਾਂਗੇ ਯਾਰ ਆਪਾਂ ਵੀ ਫਿਰ ਬਹੁਤ ਨੁਕਸਾਨ ਹੋ ਜਾਂਦਾ। ਹੁਣ ਜਿਹੜੀ ਗੁਰਜੀਤ ਮਸ਼ੀਨ ਆ, ਇਹਦੇ ਤੇ ਇਹਨਾਂ ਲਈ ਬਾਈਆਂ ਲਵੇ, ਉਹਦਾ ਇੰਜਣ ਸੀਜ਼ ਕਰ ਗਏ ਸੀਗੇ ਬੰਦੇ, ਇਹੋ ਜਿਹਾ ਕੁਛ ਕਰਕੇ ਕਹਿੰਦਾ ਚੀਨੀ ਪਾ ਗਏ ਸੀਗੇ ਹਨਾ, ਇੱਕਣੇ ਕਹਿੰਦੀ ਲੱਕੀ?
ਇੱਕਣੇ ਕਹਿੰਦੇ ਨੇ ਚੀਨੀ ਪਾ ਗਏ।
ਕਹਿੰਦਾ ਚੀਨੀ ਪਾ ਗਏ ਵੀਰੇ। ਵੀ ਮਤਲਬ ਕਿ ਯਾਰ ਇਹੋ ਜਿਹਾ ਕੁਛ ਨਾ ਕਰਕੇ ਜਾਇਆ ਕਰੋ, ਨਹੀਂ ਪੁੱਗਦੀ ਔਖੇ ਸੌਖੇ ਸੀਜ਼ਨ ਲਾ ਜਾਓ ਯਾਰ। ਕਿਹੜਾ ਹੁਣ ਉਮਰ ਵੱਟਾ ਇੱਥੇ, ਇਹ ਤਾਂ ਗੱਲ ਮੰਨਦੇ ਆ ਲੱਕੀ ਆਪਾਂ ਵੀ ਉਮਰ ਵੱਟਾ ਨਹੀਂ ਕਿਸੇ ਨਾਲ ਹੈਗਾ।
ਉਹ ਤਾਂ ਹੈ, ਪਰ ਬੰਦੇ ਦੀ ਜਾਤ ਪਛਾਣੀ ਜਾਂਦੀ, ਫਿਰ ਬੰਦਾ ਪਿੱਟ ਜਾਂਦਾ।
ਪਰ ਬੰਦਾ ਪਿੱਟ ਜਾਂਦਾ ਵੀਰੇ। ਹੁਣ ਜਿਵੇਂ ਸਾਡੇ ਲਵੇ ਆ ਕਲੱਚ ਪਲੇਟ ਖੁੱਲ੍ਹ ਗਈ, ਆਪਾਂ ਅਗਲੇ ਨੂੰ ਪਹਿਲਾਂ ਕਹਿਤਾ ਵੀ ਵੀਰੇ ਸਪਰਿੰਗ ਨਵੇਂ ਪਾਉਣੇ ਨੇ। ਉਹ ਕਹਿੰਦਾ ਚਲੋ ਠੀਕ ਆ ਸਰਦਾਰ ਜੀ ਪਾ ਦਿਓ ਵੀ, ਪਰ ਪ੍ਰੈਸ਼ਰ ਪਲੇਟ ਕੱਟ ਲਵਾਉਣ ਭੇਜਤੀ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ ਵੀ ਹਨਾ, ਵੀ ਪਰ ਤੇਰਾ ਕੰਮ ਤਸੱਲੀ ਬਖਸ਼ ਆਉਣਾ ਨਾ ਆਉਣਾ ਉਹ ਅੱਗੇ ਦੀਆਂ ਗੱਲਾਂ ਸੋਚਾਂਗੇ ਯਾਰ, ਪਰ ਅੱਜ ਅਗਲੇ ਦਾ ਕੰਮ ਤਸੱਲੀ ਬਖਸ਼ ਕਰਕੇ ਜਾਓ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਕਲੱਚ ਪਲੇਟ ਪਾ ਕੇ ਮਸ਼ੀਨ ਆਪਣੀ ਜਾਂ ਖੇਤ ਚ ਲੱਗ ਗਈ ਵੀਰੇ, ਠੀਕ ਆ ਨਾ।